ਤੇਰੀ ਮੰਮੀ ਸੀ? ਆ ਜਾਣਾ, ਕੋਈ ਨਹੀਂ, ਠੀਕ ਆ, ਠੀਕ ਹੈ ਪੁੱਤ।
ਮੇਰੀ ਬੇਟੀ ਦੂਈ ਨੂੰ ਵੀ ਲਿਆ ਦਿਓ, ਮੇਰੀ ਮੰਮੀ ਨੂੰ ਵੀ ਲਿਆ ਦਿਓ।
ਠੀਕ ਹੈ ਬੇਟੀ।
ਕੋਈ ਕਮਾਉਣ ਦਾ ਕੋਈ ਸਾਧਨ ਨਹੀਂ ਹੈ ਜੀ ਬੇਟੇ ਕੋਲ।
ਕੋਈ ਸਾਧਨ ਨਹੀਂ, ਗਰੀਬਣੀ ਆ ਮੈਂ।
ਲਓ ਜੀ, ਗੁਰੂ ਨੇ ਕਿਰਪਾ ਕੀਤੀ, ਕੋਈ ਸਰਦਾਰ ਜੀ ਟੱਕਰ ਗਏ ਸੀ, ਗੱਡੀ ਬਹੁਤ ਤੇਜ਼ ਭਜਾ ਕੇ ਲੈ ਗਿਆ ਸੀ ਜੀ, ਮੈਂ ਮਿਲਿਆ ਇਹਨੂੰ ਅੱਗੇ। ਉਹ ਮੇਰੀ ਮਿਸਿਜ ਆ, ਅਸੀਂ ਮੱਥਾ ਟੇਕਣ ਜਾ ਰਹੇ ਸੀ, ਮੈਂ ਮੋਟਰਸਾਈਕਲ ਅੱਗੇ ਲਾਇਆ, ਫਿਰ ਕਿਸੇ ਨੇ ਪਿੱਛੋਂ ਆਵਾਜ਼ ਮਾਰੀ ਹੈ, ਕਹਿੰਦੇ ਗੁੱਡੀ ਨੂੰ ਮਾਰ ਕੇ ਆ। ਤੇ ਸਤਿ ਸ਼੍ਰੀ ਅਕਾਲ ਜੀ, ਕਿਆ ਨਾਮ ਜੀ? ਕਿਹੜੀ ਕਲਾਸ ਹੈ? ਡੈਡੀ ਕਿਆ ਕਰਦੇ?
ਵਿਹਲੇ ਹੀ ਰਹਿੰਦੇ ਘਰ ਜੀ।
ਦੋ ਬੇਟੀਆਂ ਹੀ ਜੀ?
ਹਾਂਜੀ, ਦੋ ਬੇਟੀਆਂ।
ਲਓ ਜੀ, ਦੋ ਬੇਟੀਆਂ ਦੀ ਇੱਕ ਮਾਂ, ਇੱਕ ਡਰਾਈਵਰ ਵੀ ਪਤਾ, ਟਿੱਪਰ ਵੀ।
ਅਸੀਂ ਆਪਣੇ ਖੇਤ।
ਆਓ ਜੀ ਡਰਾਈਵਰ ਸਾਹਿਬ ਆਓ, ਆ ਦੋ ਬੇਟੀਆਂ ਦੇਖ ਲੈਂਦਾ ਉਹਦੀਆਂ ਯਾਰ ਵਿਚਾਰੀ ਦੀਆਂ। ਇਹਦਾ ਜੁਰਮ ਹੈ ਉਹ ਦੇਖ ਯਾਰ, ਉਹ ਕਮਾਉਣੇ ਵਾਲਾ ਵੀ। ਕੋਈ ਨਾ ਪੁੱਤਰੀ, ਕੋਈ ਨਹੀਂ, ਉਹ ਮੈਂ ਪੜ੍ਹਾ ਦੂੰਗਾ ਤੈਨੂੰ, ਮੇਰਾ ਨੰਬਰ ਲਿਖ ਲਈਂ, ਮੈਂ ਪੜ੍ਹਾ ਦੂੰਗਾ। ਮੇਰੇ ਬੱਚੇ, ਵਾਹ ਏ ਰੱਬਾ। ਏ ਬੱਚਰਾ, ਉਹ ਨਹੀਂ, ਮੇਰੇ ਬੱਚੇ ਕੈਨੇਡਾ, ਮੈਂ ਪੜ੍ਹਾ ਦੂੰਗਾ ਪੁੱਤ ਨੂੰ, ਆ ਜਾ ਸਾਡੇ ਕੋਲ। ਉਹ ਕੁਛ ਨਹੀਂ ਹੋਇਆ।
ਉਹਨਾਂ ਕੋਲ ਹੀ ਆ, ਸਰਦਾਰ ਜੀ ਕੋਲ ਚਾਬੀ।
ਲਓ ਜੀ।
ਚਾਬੀ ਦਿਓ, ਥਾਣੇ ਖੜਾਓ ਗੱਡੀ।